ਨਹਿਰੂ ਪਾਰਕ ਬਾਰੇ।
ਹੋਰ ਹੋਰ ਆਪਾਂ ਕਿਹੜਾ ਇੱਥੇ ਰੋਜ਼ ਆਣਾ। ਇਹ ਪਟਿਆਲੇ ਦੀ ਮਾਰਨਿੰਗ। ਅਸੀਂ ਹਸਪੀਟਲ ਚ ਆਏ ਹੋਏ ਸੀ, ਭਾਟੀਆ ਹਸਪੀਟਲ। ਆਹ ਦੇਖੋ ਸਵੇਰੇ ਸਵੇਰੇ ਕਬੂਤਰਾਂ ਦੀ ਵੀਡੀਓ, ਕਬੂਤਰ ਚੋਗਾ ਚੁਗਦੇ ਹੋਏ। ਇਹ ਜਿਹੜੀ ਸੜਕ ਹੈ, ਇਧਰੋਂ ਜੇ ਆਪਾਂ ਰਾਈਟ ਜਾਂਦੇ ਆ, ਇਹ ਜਾਂਦੀ ਹੈ ਰਜਿੰਦਰਾ ਹਸਪੀਟਲ ਪਟਿਆਲਾ ਤੇ ਖਾਲਸਾ ਕਾਲਜ ਪਟਿਆਲਾ। ਇੱਧਰ ਨੂੰ ਖਾਲਸਾ ਕਾਲਜ ਪਟਿਆਲਾ ਤੇ ਰਜਿੰਦਰਾ ਹਸਪੀਟਲ ਪਟਿਆਲਾ। ਆ ਕੰਸਟਰਕਸ਼ਨ ਦਾ ਕੰਮ ਜਿਹੜਾ ਚੱਲ ਰਿਹਾ ਨਾ ਇੱਥੇ, ਅਸੀਂ ਰਾਤ ਦੇ ਦੇਖ ਰਿਹਾ ਮੈਂ, ਇਹ ਸਾਰਾ ਦਿਨ ਕੱਲ੍ਹ ਲੱਗੇ ਰਹੇ, ਯਾਨੀ ਕਿ ਸ਼ਿਫਟ ਹੋਏਗੀ ਜਿਹੜੇ ਮਤਲਬ ਇਹ ਕੰਮ ਕਰ ਰਹੇ ਨੇ ਵਰਕਰ। ਸਾਰਾ ਦਿਨ ਇਹ ਸਵੇਰ ਤੋਂ ਲੱਗੇ ਰਹੇ, ਰਾਤ ਸਾਰੀ ਰਾਤ ਲੱਗੇ ਰਹੇ, ਹੁਣ ਫੇਰ ਸਵੇਰ ਦੇ ਲੱਗੇ ਹੋਏ ਨੇ। ਹੁਣ ਮੈਨੂੰ ਲੱਗਦਾ ਇਹਨਾਂ ਦੀ ਸ਼ਿਫਟ ਚੇਂਜ ਹੋਊਗੀ। ਸੋ ਬਾਏ ਬਾਏ ਦੋਸਤੋ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।